ਚੰਡੀ ਚਰਿੱਤਰ। ਚੰਡੀ ਚਰਿੱਤਰ ਉਕਤ ਬਿਲਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਅਥ ਚੰਡੀ ਚਰਿੱਤਰ ਉਕਤ ਬਿਲਾਸ ਲਿਖਿਅਤੇ। ਹੁਣ ਚੰਡੀ ਚਰਿੱਤਰ ਉਕਤ ਬਿਲਾਸ ਲਿਖਦੇ ਹਾਂ। ਪਾਤਸ਼ਾਹੀ ਦਸਵੀਂ। ਇਹ ਬਾਣੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਉਚਾਰਨ ਕੀਤੀ ਹੋਈ ਹੈ। ਸਵਈਆ। ਆਦ ਅਪਾਰ ਅਲੇਖ ਅਨੰਤ, ਅਕਾਲ ਅਪੇਖ ਅਲਖ ਅਨਾਸਾ। ਜੋ ਸਾਰਿਆਂ ਦਾ ਮੁੱਢ, ਪਾਰ ਰਹਿਤ, ਲਿਖੇ ਜਾਣ ਤੋਂ ਪਰੇ, ਬੇਅੰਤ, ਕਾਲ ਰਹਿਤ, ਭੇਖ ਰਹਿਤ, ਨਾ ਵੇਖੇ ਜਾ ਸਕਣ ਵਾਲਾ ਅਤੇ ਨਾਸ਼ ਰਹਿਤ ਹੈ। ਕੈ ਸਿਵ ਸਕਤ ਦਏ ਸਰੁਤ ਚਾਰ, ਰਜੋ ਤਮ ਸਤ ਤਿਹੂ ਪੁਰ ਬਾਸਾ। ਜਿਸ ਨੇ ਸ਼ਿਵ ਸ਼ਕਤੀ, ਚਾਰ ਵੇਦ, ਰਜੋ ਤਮੋ ਸਤੋ ਤਿੰਨ ਗੁਣ ਦਿੱਤੇ ਹਨ ਅਤੇ ਤਿੰਨਾਂ ਲੋਕਾਂ ਵਿੱਚ ਵਾਸ ਕੀਤਾ ਹੋਇਆ ਹੈ। ਦਿਓਸ ਨਿਸਾ ਸਸ ਸੂਰ ਕੈ ਦੀਪ ਸੋ ਸ੍ਰੇਸ਼ਟ, ਰਚੀ ਪੰਚ ਤਤ ਪ੍ਰਕਾਸ਼ਾ। ਜਿਸ ਨੇ ਦਿਨ ਰਾਤ ਸੂਰਜ ਚੰਦਰਮਾ ਵਰਗੇ ਦੀਪਕ ਬਣਾਏ ਹਨ ਅਤੇ ਪੰਜ ਤੱਤਾਂ ਦਾ ਪ੍ਰਕਾਸ਼ ਕਰਕੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਬੈਰ ਬਢਾਏ ਲੜਾਏ ਸੁਰਾਸੁਰ, ਆਪੈ ਦੇਖਤ ਬੈਠ ਤਮਾਸਾ। ਜੋ ਦੇਵਤਿਆਂ ਅਤੇ ਦੈਂਤਾਂ ਵਿੱਚ ਵੈਰ ਵਧਾ ਕੇ ਉਹਨਾਂ ਨੂੰ ਆਪਸ ਵਿੱਚ ਲੜਾਉਂਦਾ ਹੈ ਅਤੇ ਆਪ ਇਹਨਾਂ ਤੋਂ ਅਲੱਗ ਥਲੱਗ ਬੈਠਾ ਤਮਾਸ਼ਾ ਵੇਖ ਰਿਹਾ ਹੈ। ਦੋਹਰਾ। ਕਿਰਪਾ ਸਿੰਧ ਤੁਮਰੀ ਕਿਰਪਾ, ਜੋ ਕਛ ਮੋਹ ਪਰ ਹੋਏ। ਹੇ ਕਿਰਪਾ ਦੇ ਸਾਗਰ, ਜੇ ਤੇਰੀ ਕੁਝ ਕਿਰਪਾ ਮੇਰੇ ਉੱਤੇ ਹੋਏ। ਰਚੋ ਚੰਡਕਾ ਕੀ ਕਥਾ, ਬਾਣੀ ਸੁਭ ਸਭ ਹੋਏ। ਤਾਂ ਦੁਰਗਾ ਦੀ ਕਥਾ ਦੀ ਰਚਨਾ ਕਰਾਂ ਅਤੇ ਸਾਰੀ ਕਵਿਤਾ ਬਾਣੀ ਸ੍ਰੇਸ਼ਟ ਹੋ ਜਾਏ। ਜੋਤ ਜਗਮਗੈ ਜਗਤ ਮੈਂ, ਚੰਡ ਚਮੁੰਡ ਪ੍ਰਚੰਡ। ਜਿਸ ਦੀ ਜੋਤ ਜਗਤ ਵਿੱਚ ਜਗਮਗਾ ਰਹੀ ਹੈ, ਜੋ ਚੰਡ ਅਤੇ ਮੁੰਡ ਨੂੰ ਮਾਰਨ ਵਾਲੀ ਬਹੁਤ ਪ੍ਰਚੰਡ ਹੈ। ਭੁਜ ਦੰਡਨ ਦੰਡਨ ਅਸੁਰ ਮੰਡਨ, ਭੋਏ ਨਵ ਖੰਡ। ਜਿਸ ਦੀਆਂ ਭੁਜਾਵਾਂ ਦੇ ਡੰਡੇ ਦੈਂਤਾਂ ਨੂੰ ਦੰਡ ਦੇਣ ਵਾਲੇ ਹਨ ਅਤੇ ਜੋ ਧਰਤੀ ਦੇ ਨੌ ਖੰਡਾਂ ਨੂੰ ਸੁਸੱਜਿਤ ਕਰਨ ਵਾਲੀ ਹੈ। ਸਵਈਆ। ਤਾਰਨ ਲੋਕ ਉਧਾਰਨ ਭੂਮਹਿ, ਦੈਂਤ ਸੰਘਾਰਨ ਚੰਡ ਤੂੰ ਹੀ ਹੈ। ਲੋਕਾਂ ਨੂੰ ਤਾਰਨ ਵਾਲੀ, ਪ੍ਰਿਥਵੀ ਦਾ ਉਧਾਰ ਕਰਨ ਵਾਲੀ, ਦੈਂਤਾਂ ਨੂੰ ਸੰਘਾਰਨ ਵਾਲੀ ਅਤੇ ਪ੍ਰਚੰਡ ਸਰੂਪ ਵਾਲੀ ਤੂੰ ਹੀ ਹੈ।
ਕਾਰਨ ਈਸ ਕਲਾ ਕਮਲਾ ਹਰ ਆਦਰ ਸੁਤਾ ਜਹ ਦੇਖੇ ਉਹੀ ਹੈ। ਜਗਤ ਦੇ ਕਾਰਨ ਰੂਪ ਵਿਸ਼ਨੂੰ ਦੀ ਸ਼ਕਤੀ ਲక్ష్ਮੀ ਅਤੇ ਸ਼ਿਵ ਦੀ ਸ਼ਕਤੀ ਰੂਪ ਪਾਰਵਤੀ ਜਿੱਥੇ ਵੇਖੋ ਉਹੀ ਹੈ। ਤਾਮਸਤਾ ਮਮਤਾ ਨਮਤਾ ਕਵਿਤਾ ਕਵ ਕੇ ਮਨ ਮਦ ਗੁਹੀ ਹੈ। ਤੂੰ ਹੀ ਤਮੋ ਰਜੋ ਅਤੇ ਸਤੋ ਤਿੰਨੋਂ ਗੁਣਾਂ ਦੇ ਸਾਰ ਰੂਪ ਕਵਿਤਾ ਕਵੀ ਦੇ ਮਨ ਵਿੱਚ ਗੁੰਦੀ ਹੈ। ਕੀਨੋ ਹੈ ਕੰਚਨ ਲੋਹ ਜਗਤ ਮੈਂ ਪਾਰਸ ਮੂਰਤ ਜਾਏ ਛੁਹੀ ਹੈ। ਤੂੰ ਪਾਰਸ ਮੂਰਤੀ ਜਿਸ ਨੂੰ ਜਗਤ ਵਿੱਚ ਛੋਹ ਗਈ, ਉਹ ਲੋਹੇ ਤੋਂ ਸੋਨਾ ਬਣ ਗਿਆ। ਦੋਹਰਾ। ਪਰਮੁੱਧ ਕਰਨ ਸਭ ਭੈ ਹਰਨ ਨਾਮ ਚੰਡਕਾ ਜਾਸ। ਜੋ ਸਭ ਨੂੰ ਪ੍ਰਸੰਨ ਕਰਨ ਵਾਲੀ ਅਤੇ ਸਭ ਦੇ ਭੈ ਨੂੰ ਦੂਰ ਕਰਨ ਵਾਲੀ ਹੈ ਅਤੇ ਜਿਸ ਦਾ ਨਾਂ ਚੰਡਿਕਾ ਹੈ। ਰਚੋ ਚਰਿੱਤਰ ਬਚਿੱਤਰ ਤੋਇ ਕਰੋ ਸਬੁੱਧ ਪ੍ਰਕਾਸ਼। ਉਸ ਦੇ ਅਲੌਕਿਕ ਚਰਿੱਤਰ ਦੀ ਰਚਨਾ ਕਰਾਂ ਜੇ ਤੂੰ ਮੈਨੂੰ ਉੱਤਮ ਬੁੱਧੀ ਦਾ ਪ੍ਰਕਾਸ਼ ਕਰੇ। ਪੁਨਹ ਆਇਸ ਅਬ ਜੋ ਹੋਏ ਗ੍ਰੰਥ ਤੋ ਮੈਂ ਰਚੋ। ਹੁਣ ਜੇ ਤੇਰੀ ਆਗਿਆ ਹੋਏ ਤਾਂ ਮੈਂ ਗ੍ਰੰਥ ਦੀ ਰਚਨਾ ਕਰਾਂ। ਰਤਨ ਪਰਮੁੱਧ ਕਰ ਬਚਨ ਚੀਨ ਤਾਂ ਮੈਂ ਗਚੋ। ਪ੍ਰਸੰਨ ਕਰਨ ਵਾਲੇ ਰਤਨਾਂ ਦੇ ਤੁੱਲ ਬਚਨਾਂ ਨੂੰ ਚੁਣ ਕੇ ਉਸ ਵਿੱਚ ਜੜਾਂ। ਭਾਖਾ ਸੁਭ ਸਭ ਕਰਹੁ ਧਰਹੁ ਕ੍ਰਿਤ ਮੈਂ। ਸਭ ਸ਼ੁਭ ਭਾਖਾ ਕਰਕੇ ਇਸ ਰਚਨਾ ਵਿੱਚ ਧਰਾਂ। ਅਦਭੁਤ ਕਥਾ ਅਪਾਰ ਸਮਝ ਕਰ ਚਿੱਤ ਮੈਂ। ਅਤੇ ਅਪਾਰ ਅਤੇ ਅਨੋਖੀ ਕਥਾ ਨੂੰ ਚਿੱਤ ਵਿੱਚ ਸਮਝ ਕੇ ਉਸ ਦੀ ਰਚਨਾ ਕਰਾਂ। ਸਵਈਆ। ਤਰਾਸ ਕੁਟੰਬ ਕੇ ਹੋਏ ਕੈ ਉਦਾਸ ਆਵਾਸ ਕੋ ਤਿਆਗ ਬਸਿਓ ਬਨਰਾਈ। ਪਰਿਵਾਰ ਦੇ ਡਰ ਤੋਂ ਉਦਾਸ ਹੋ ਕੇ ਰਾਜੇ ਨੇ ਘਰ ਛੱਡ ਦਿੱਤਾ ਅਤੇ ਬਣ ਵਿੱਚ ਜਾ ਵਸਿਆ। ਨਾਮ ਸੁਰਥ ਮੁਨੀਸਰ ਬੇਖ ਸਮੇਤ ਸਮਾਧ ਸਮਾਧ ਲਗਾਈ। ਸੁਰਥ ਨਾਂ ਅਤੇ ਮੁਨੀਸ਼ਵਰ ਭੇਖ ਵਾਲੇ ਉਸ ਰਾਜੇ ਨੇ ਸਮਾਨ ਗੁਣਾਂ ਨੂੰ ਧਾਰਨ ਕਰਨ ਵਾਲੇ ਸਮਾਧ ਵੈਸ਼ ਨਾਲ ਵਿਚਾਰ ਕੀਤਾ। ਚੰਡ ਅਖੰਡ ਖੰਡੇ ਕਰ ਕੋਪ ਭਈ ਸੁਰ ਰਛਨ ਕੋ ਸਮੁਹਾਈ। ਕੀ ਚੰਡੀ ਨਾਂ ਵਾਲੀ ਨਾ ਖੰਡੇ ਜਾ ਸਕਣ ਵਾਲੇ ਦੈਂਤਾਂ ਦਾ ਕ੍ਰੋਧ ਕਰਕੇ ਖੰਡਨ ਕਰਨ ਵਾਲੀ ਦੇਵਤਿਆਂ ਦੀ ਰੱਖਿਆ ਲਈ ਕਿਵੇਂ ਸਾਹਮਣੇ ਪ੍ਰਗਟ ਹੋਈ। ਪੂਜੋ ਜਾਏ ਤਿਨੈ ਤੁਮ ਸਾਧ ਅਗਾਧ ਕਥਾ ਕਹਿ ਭਾਂਤ ਸੁਣਾਈ। ਉਹ ਦੋਵੇਂ ਮੇਧਸ ਰਿਸ਼ੀ ਪਾਸ ਜਾ ਕੇ ਪੁੱਛਦੇ ਹਨ ਕਿ ਹੇ ਸਾਧੂ ਪੁਰਸ਼, ਚੰਡੀ ਦੀ ਅਗਾਧ ਕਥਾ ਕਿਸ ਪ੍ਰਕਾਰ ਦੀ ਹੈ, ਸਾਨੂੰ ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।